ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Zee Punjab Haryana Himachal ਦਾ ਸੋਸ਼ਲ ਮੀਡੀਆ ਤੇ ਮੈਂ ਤੁਹਾਡੇ ਨਾਲ ਕੁਲਵਿੰਦਰ ਕੌਰ। ਅੱਜ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨ ਵਾਲੀ ਹਾਂ ਕਿ Zee Punjab Haryana Himachal ਦੀ ਖਬਰ ਤੇ ਮੋਹਰ ਲੱਗ ਚੁੱਕੀ ਹੈ। ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਣਗੇ। ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆ ਕੇ ਐਮਪੀ ਦੇ ਅਹੁਦੇ ਵਜੋਂ ਉਹਨਾਂ ਵੱਲੋਂ ਹਲਫ ਲਿਆ ਜਾਵੇਗਾ। ਦਰਅਸਲ ਇਸ ਪੂਰੇ ਪ੍ਰਕਿਰਿਆ ਦੇ ਲਈ ਕੁਝ ਟਰਮਸ ਐਂਡ ਕੰਡੀਸ਼ਨਸ ਰੱਖੀਆਂ ਗਈਆਂ ਨੇ। ਪੰਜਾਬ ਪੁਲਿਸ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਵੇਗੀ, ਅੰਮ੍ਰਿਤਪਾਲ ਨੂੰ ਬਾਹਰ ਲਿਆਵੇਗੀ, ਤਾਂ ਅੰਮ੍ਰਿਤਪਾਲ ਦੇ ਲਈ ਕਿਹੜੀਆਂ ਸ਼ਰਤਾਂ ਤੈਅ ਕੀਤੀਆਂ ਗਈਆਂ ਨੇ, ਉਹ ਅੱਜ ਇਸ ਵੀਡੀਓ ਦੇ ਵਿੱਚ ਮੈਂ ਵਿਸਥਾਰ ਦੇ ਨਾਲ ਦੱਸਾਂਗੀ। ਕੁਝ ਸ਼ਰਤਾਂ ਨੇ ਜਿਨ੍ਹਾਂ ਦੇ ਤਹਿਤ ਹੀ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਬਾਹਰ ਆਵੇਗਾ ਤੇ ਆਪਣੇ ਐਮਪੀ ਦੇ ਅਹੁਦੇ ਵਜੋਂ ਹਲਫ ਉਹਨਾਂ ਵੱਲੋਂ ਲਈ ਜਾਵੇਗੀ। ਤਾਂ ਸ੍ਰੀ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜੋ ਕਿ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜਦੇ ਨੇ ਤੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਲੀਡ ਤੇ ਅੰਮ੍ਰਿਤਪਾਲ ਨੇ ਜਿੱਤ ਦਰਜ ਕੀਤੀ ਹੈ। ਸ਼ਰਤਾਂ ਦੇ ਮੁਤਾਬਕ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦੌਰਾਨ ਦਿੱਲੀ ਦੇ ਵਿੱਚ ਹੀ ਰਹਿਣਾ ਪਵੇਗਾ। ਉਹਨਾਂ ਦਾ ਯਾਤਰੀ ਸਟਾਪਓਵਰ ਵੀ ਦਿੱਲੀ ਦੇ ਵਿੱਚ ਹੀ ਰਹੇਗਾ। ਇਸ ਸਮੇਂ ਦੌਰਾਨ ਉਹ ਰਈਆ ਸਥਿਤ ਆਪਣੇ ਘਰ ਦੇ ਵਿੱਚ ਬਿਲਕੁਲ ਨਹੀਂ ਜਾ ਸਕਦੇ, ਨਾ ਹੀ ਉਹ ਆਪਣੇ ਲੋਕ ਸਭਾ ਹਲਕੇ ਦੇ ਵਿੱਚ ਜਾ ਸਕਦੇ ਨੇ ਤੇ ਨਾ ਹੀ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਜਾ ਸਕਦੇ ਨੇ। ਪਰਿਵਾਰ ਦੇ ਨਾਲ ਮੁਲਾਕਾਤ ਅੰਮ੍ਰਿਤਪਾਲ ਵੱਲੋਂ ਜ਼ਰੂਰ ਕੀਤੀ ਜਾ ਸਕਦੀ ਹੈ। ਤਾਂ ਇਸ ਦੌਰਾਨ ਹੋਰ ਸ਼ਰਤ ਵੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਅੰਮ੍ਰਿਤਪਾਲ ਕਿਸੇ ਵੀ ਕਿਸਮ ਦੀ ਕੋਈ ਫੋਟੋ ਕਲਿੱਕ ਨਹੀਂ ਕਰਵਾ ਸਕਦੇ, ਕੋਈ ਵੀ ਬਿਆਨ ਅੰਮ੍ਰਿਤਪਾਲ ਵੱਲੋਂ ਨਹੀਂ ਦਿੱਤਾ ਜਾ ਸਕਦਾ, ਕਿਸੇ ਵੀ ਤਰੀਕੇ ਦਾ ਬਿਆਨ ਉਹ ਹਰਗਿਜ਼ ਨਹੀਂ ਦੇ ਸਕਦੇ, ਪੂਰੇ ਤਰੀਕੇ ਦਾ ਮਨਾਹੀ ਉਹਨਾਂ ਨੂੰ ਹੈ ਕਿਸੇ ਵੀ ਬਿਆਨ ਦੇਣ ਤੋਂ। ਤਾਂ ਡਿਬਰੂਗੜ੍ਹ ਤੋਂ ਦਿੱਲੀ ਅਤੇ ਦਿੱਲੀ ਤੋਂ ਡਿਬਰੂਗੜ੍ਹ ਜਦੋਂ ਅੰਮ੍ਰਿਤਪਾਲ ਜਾਣਗੇ ਤਾਂ ਇਹ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲਿਜਾਇਆ ਜਾਏਗਾ ਜਾਂ ਉਹਨਾਂ ਨੂੰ ਉੱਥੋਂ ਲਿਆਇਆ ਜਾਏਗਾ। ਪੈਰੋਲ ਦੌਰਾਨ ਵੀ ਅੰਮ੍ਰਿਤਪਾਲ ਸਿੰਘ ਨੂੰ ਸੁਰੱਖਿਆ ਦੇ ਘੇਰੇ ਦੇ ਵਿੱਚ ਹੀ ਰਹਿਣਾ ਪਵੇਗਾ। ਇੱਥੋਂ ਤੱਕ ਕਿ ਅੰਮ੍ਰਿਤਪਾਲ ਸਿੰਘ ਨੂੰ ਹਵਾਈ, ਸੜਕ ਜਾਂ ਫਿਰ ਰੇਲਵੇ ਰਾਹੀਂ ਲਿਆਂਦਾ ਜਾਵੇਗਾ, ਤਾਂ ਇਸ ਬਾਰੇ ਹਲੇ ਕੋਈ ਵੀ ਵਿਸਥਾਰਪੂਰਵਕ ਜਾਣਕਾਰੀ ਨਹੀਂ ਹੈ। ਇਹ ਗੁਪਤ ਰੱਖਿਆ ਗਿਆ ਕਿਉਂਕਿ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਸ੍ਰੀ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਵਜੋਂ, ਆਜ਼ਾਦ ਉਮੀਦਵਾਰ ਵਜੋਂ ਉਹਨਾਂ ਨੇ ਚੋਣਾਂ ਲੜੀਆਂ ਤਾਂ ਵੱਡੀ ਜਿੱਤ ਦਰਜ ਅੰਮ੍ਰਿਤਪਾਲ ਨੇ ਕੀਤੀ ਹੈ। ਤਾਂ ਹੁਣ ਇਹ ਕਾਫੀ ਸਸਪੈਂਸ ਬਰਕਰਾਰ ਬਣਿਆ ਹੋਇਆ ਸੀ ਕਿ ਅੰਮ੍ਰਿਤਪਾਲ ਨੇ ਹਲਫ ਨਹੀਂ ਲਿੱਤੀ ਹੈ, ਅੰਮ੍ਰਿਤਪਾਲ ਕਦੋਂ ਹਲਫ ਲੈਣਗੇ, ਕਿਹੜੀਆਂ ਸ਼ਰਤਾਂ ਤੇ ਉਹਨਾਂ ਨੂੰ ਹਲਫ ਦਵਾਈ ਜਾਵੇਗੀ। ਤਾਂ ਐਮਪੀ ਦੇ ਅਹੁਦੇ ਵਜੋਂ ਹਲਫ ਲੈਣ ਦੇ ਲਈ 5 ਜੁਲਾਈ ਨੂੰ ਅੰਮ੍ਰਿਤਪਾਲ ਜੋ ਕਿ ਦਿੱਲੀ ਪਹੁੰਚਣਗੇ, ਉਹਨਾਂ ਵੱਲੋਂ ਹਲਫ ਲਿੱਤੀ ਜਾਵੇਗੀ। ਤਾਂ 4 ਦਿਨਾਂ ਦੀ ਪੈਰੋਲ ਅੰਮ੍ਰਿਤਪਾਲ ਨੂੰ ਦਿੱਤੀ ਗਈ ਹੈ ਤੇ ਕੁਝ ਟਰਮਸ ਐਂਡ ਕੰਡੀਸ਼ਨਸ ਨੇ ਜੋ ਕਿ ਅੰਮ੍ਰਿਤਪਾਲ ਦੇ ਡਿਬਰੂਗੜ੍ਹ ਜੇਲ੍ਹ ਤੋਂ ਲਿਆਉਣ ਦੇ ਲਈ ਰੱਖੀਆਂ ਗਈਆਂ ਨੇ। ਉਹ ਆਪਣੇ ਐਮਪੀ ਦੇ ਅਹੁਦੇ ਵਜੋਂ ਇਹਨਾਂ ਟਰਮਸ ਐਂਡ ਕੰਡੀਸ਼ਨ ਦੇ ਰਾਹੀਂ ਹੀ ਸਹੁੰ ਚੁੱਕ ਸਕਣਗੇ। ਤਾਂ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ Zee Punjab Haryana Himachal ਦੇ ਸੋਸ਼ਲ ਮੀਡੀਆ ਅਕਾਊਂਟ ਤੇ ਤੇ ਸਬਸਕ੍ਰਾਈਬ ਕਰਨਾ, ਕਮੈਂਟ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।